ਇਸ ਵੀਡੀਓ ਦੇ ਮਾਧਿਅਮ ਰਾਹੀਂ ਹਲਕਾ ਧੂਰੀ ਵਾਸੀਆਂ ਨੂੰ ਅਪੀਲ ਆ ਗਈ, ਇੱਕ ਬੇਨਤੀ ਆ ਕਿ ਜਿਵੇਂ ਅਸੀਂ ਸਾਰੇ ਜਾਣਦੇ ਆ ਕਿ ਧੂਰੀ ਸ਼ਹਿਰ ਦੇ ਮੇਨ ਫਾਟਕਾਂ ਦਾ ਮੁੱਦਾ, ਮੇਨ ਫਾਟਕਾਂ ਦੀ ਸਮੱਸਿਆ ਇੱਕ ਬਹੁਤ ਵੱਡੀ ਸਮੱਸਿਆ ਗੀ। ਇਸ ਸਮੱਸਿਆ ਦੇ ਹੱਲ ਲਈ ਸਮੇਂ-ਸਮੇਂ ਤੇ ਮੁੱਦਾ ਉੱਠਦਾ ਆਇਆਗਾ ਕਿ ਇੱਥੇ ਓਵਰਬ੍ਰਿਜ ਬਣਨਾ ਚਾਹੀਦਾਗਾ, ਅੰਡਰਪਾਸ ਬਣਨਾ ਚਾਹੀਦਾਗਾ। ਮਗਰ ਅਫਸੋਸ ਦੀ ਗੱਲ ਇਹ ਆ ਕਿ ਸਮੇਂ-ਸਮੇਂ ਤੇ ਵੱਖ-ਵੱਖ ਸਿਆਸੀ ਲੀਡਰਾਂ ਵੱਲੋਂ ਇਸ ਮੁੱਦੇ ਨੂੰ ਲੈ ਕੇ ਸਿਆਸਤ ਤਾਂ ਕੀਤੀ ਗਈ ਹੈਗੀ, ਮਗਰ ਇਸ ਦਾ ਕੋਈ ਪੱਕਾ ਹੱਲ ਨਹੀਂ ਕੱਢਿਆ ਗਿਆ। ਮਗਰ ਅੱਜ ਸਾਡੇ ਵੱਡੇ ਵੀਰ ਜਸਵਿੰਦਰ ਰਿਖੀ ਜੀ ਇਸ ਸਮੱਸਿਆ ਦੇ ਪੱਕੇ ਹੱਲ ਦੇ ਲਈ ਭੁੱਖ ਹੜਤਾਲ ਤੇ ਬੈਠੇ ਨੇਗੇ। ਰਾਜਨੀਤਿਕ ਪਾਰਟੀ ਤੋਂ ਹਟ ਕੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਇਹਨਾਂ ਨੇ ਐਲਾਨ ਕੀਤਾ ਕਿ ਇਹ ਜੋ ਭੁੱਖ ਹੜਤਾਲ ਤੇ ਬੈਠੇ ਨੇ, ਇਹ ਕਿਸੇ ਰਾਜਨੀਤਿਕ ਪਾਰਟੀ ਵੱਲੋਂ ਨਹੀਂ ਬੈਠੇ। ਇੱਕ ਧੂਰੀ ਦੇ ਜੰਮਪਲ ਹੋਣ ਦੇ ਨਾਤੇ, ਧੂਰੀ ਦੇ ਨਾਗਰਿਕ ਹੋਣ ਦੇ ਨਾਤੇ ਇਸ ਸਮੱਸਿਆ ਨੂੰ ਸਮਝਦੇ ਹੋਏ ਉਹ ਭੁੱਖ ਹੜਤਾਲ ਤੇ ਬੈਠੇ ਨੇਗੇ। ਤਾਂ ਸਾਡਾ ਫਰਜ਼ ਹੈਗਾ, ਇਹਨਾਂ ਦੀ ਇਹ ਵਿਚਾਰਧਾਰਾ ਸਾਨੂੰ ਵੀ ਚੰਗੀ ਲੱਗੀ ਤਾਂ ਅਸੀਂ ਇਹਨਾਂ ਦੇ ਸਹਿਯੋਗ ਲਈ ਇਹਨਾਂ ਦੇ ਨਾਲ ਬੈਠੇ ਆਂਗੇ। ਇਹਨਾਂ ਦੀ ਇਸ ਵਿਚਾਰਧਾਰਾ ਨੂੰ ਅਸੀਂ ਸਲਾਮ ਕਰਦੇ ਆਂਗੇ ਤੇ ਉਦੋਂ ਤੱਕ ਅਸੀਂ ਇਹਨਾਂ ਦੇ ਸਾਥ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂਗੇ, ਜਦੋਂ ਤੱਕ ਇਹ ਸਿਆਸੀ ਮੁੱਦੇ ਤੋਂ ਹਟ ਕੇ ਇੱਕ ਆਮ ਨਾਗਰਿਕ ਤੌਰ ਤੇ ਇਸ ਮੁੱਦੇ ਲਈ ਲੜਨਗੇ। ਤਾਂ ਸਾਡੀ ਧੂਰੀ ਵਾਸੀਆਂ ਨੂੰ ਇਹ ਅਪੀਲ ਹੈਗੀ, ਬੇਨਤੀ ਹੈਗੀ ਕਿ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ, ਇਹਨਾਂ ਦੇ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਿਲ ਹੋਵੋ ਤੇ ਇੱਥੇ ਹਾਜ਼ਰੀ ਲਵਾਓ, ਇਹਨਾਂ ਨੂੰ ਸਹਿਯੋਗ ਦੇਵੋ, ਸਲਾਹ ਦੇਵੋ ਕਿ ਇਸ ਲੜਾਈ ਨੂੰ ਅੱਗੇ ਕਿਵੇਂ ਨਿਰੰਤਰ ਜਾਰੀ ਰੱਖਿਆ ਜਾ ਸਕਦਾਗਾ, ਇਸ ਸਮੱਸਿਆ ਦੇ ਹੱਲ ਲਈ ਕਿਵੇਂ ਅਸੀਂ ਸਰਕਾਰਾਂ ਦੇ ਉੱਤੇ ਦਬਾਅ ਬਣਾ ਸਕਦੇ ਹਾਂ ਤਾਂ ਜੋ ਸਾਡੀ ਇਹ ਸਮੱਸਿਆ ਹੱਲ ਹੋ ਸਕੇ। ਤੇ ਤੁਸੀਂ ਦੇਖੋ ਕਿ ਠੰਡ ਦੇ ਦਿਨ ਨੇਗੇ, ਰਾਤ ਦੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਸਮਾਂ ਹੋ ਚੁੱਕਿਆ ਗਾ। ਘੰਟੇ ਡੇਢ ਘੰਟੇ ਨੂੰ ਇਹ ਇਹਨਾਂ ਦੀ ਭੁੱਖ ਹੜਤਾਲ ਤੀਜੇ ਦਿਨ ਦੇ ਵਿੱਚ ਚਲੀ ਜਾਣੀ ਹੈਗੀ। ਅਸੀਂ ਠੰਡ ਦੀਆਂ ਰਾਤਾਂ ਦੇ ਵਿੱਚ, ਇਸ ਮੌਸਮ ਦੇ ਵਿੱਚ, ਇਸ ਸਮੇਂ ਆਪਣੇ ਘਰਾਂ ਦੇ ਵਿੱਚ ਬੰਦ ਕਮਰਿਆਂ ਦੇ ਵਿੱਚ ਹੀਟਰ ਲਗਾ ਕੇ ਰਜਾਈਆਂ ਦੇ ਵਿੱਚ ਸੌਂ ਜਾਂਦੇ ਆਗੇ। ਮਗਰ ਤੁਸੀਂ ਇਸ ਵੀਰ ਨੂੰ ਦੇਖੋ ਕਿ ਠੰਡ ਦੀ ਰਾਤ ਆ ਗਈ, ਤੀਜੇ ਦਿਨ ਦੇ ਵਿੱਚ ਭੁੱਖਣ ਭਾਣੇ ਬਿਨਾਂ ਕੁਝ ਖਾਧੇ ਪੀਤੇ ਇਹ ਭੁੱਖ ਹੜਤਾਲ ਤੇ ਬੈਠੇ ਨੇ। ਕੋਈ ਆਪਣੇ ਨਿੱਜੀ ਮਸਲੇ ਦੇ ਲਈ ਨਹੀਂ ਬੈਠੇ, ਸਾਡੇ ਲਈ ਬੈਠੇ ਨੇਗੇ। ਧੂਰੀ ਸ਼ਹਿਰ ਦਾ ਮੇਨ ਫਾਟਕਾਂ ਦਾ ਮੁੱਦਾ ਗਾ, ਸਾਡਾ ਆਪਣਾ ਸਾਰਿਆਂ ਦਾ ਸਾਂਝਾ ਮੁੱਦਾ ਗਾ, ਕਿਸੇ ਦਾ ਨਿੱਜੀ ਮੁੱਦਾ ਨਹੀਂ ਹੈਗਾ। ਇਹ ਵੀਰ ਉਸ ਮੁੱਦੇ ਦੇ ਲਈ ਭੁੱਖ ਹੜਤਾਲ ਤੇ ਬੈਠਾ ਗਾ ਤਾਂ ਸਾਡਾ ਫਰਜ਼ ਬਣਦਾ ਗਾ ਕਿ ਅਸੀਂ ਇਸ ਵੀਰ ਦੇ ਹੱਕ ਦੇ ਲਈ, ਇਸ ਵੀਰ ਦੇ ਸਾਥ ਦੇ ਵਿੱਚ ਇਹਨਾਂ ਕੋਲ ਆਈਏ, ਹਾਜ਼ਰੀ ਲਵਾਈਏ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਆਪਣੇ ਬਿਜੀ ਸ਼ਡਿਊਲ ਨੇਗੇ, ਜੋ ਵੀ ਵਿਅਕਤੀ ਜਿੰਨਾ ਸਮਾਂ ਇਹਨਾਂ ਨੂੰ ਦੇ ਸਕਦਾਗਾ, ਆਪਦੇ ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਕੋਲ ਹਾਜ਼ਰੀ ਲਗਾਵੇ ਇਹਨਾਂ ਦਾ ਸਾਥ ਦੇਵੇ, ਇਹਨਾਂ ਦਾ ਹੌਸਲਾ ਵਧਾਵੇ ਤੇ ਇਸ ਭੁੱਖ ਹੜਤਾਲ ਨੂੰ ਲੜੀਵਾਰ ਕੰਟੀਨਿਊ ਰੱਖਿਆ ਜਾਵੇ। ਉਦਾਂ ਦਾ ਅਸੀਂ ਕੁਝ ਪਲਾਨ ਕਰੀਏ ਤਾਂ ਜੋ ਦੇਖੋ ਇਸ ਵੀਰ ਦਾ ਵੀ ਪਰਿਵਾਰ ਹੈਗਾ, ਇਹਨਾਂ ਦੇ ਬਜ਼ੁਰਗ ਮਾਤਾ ਜੀ ਨੇ, ਬਿਮਾਰ ਰਹਿੰਦੇ ਨੇਗੇ, ਇਹਨਾਂ ਦੀ ਵਾਈਫ ਆ, ਤਿੰਨ ਸਾਲ ਦੀ ਇਹਨਾਂ ਦੀ ਗੁੜੀਆ ਹੈਗੀ, ਇਹਨਾਂ ਦਾ ਵੀ ਪਰਿਵਾਰ ਹੈਗਾ, ਇਹਨਾਂ ਦਾ ਵੀ ਮਨ ਕਰਦਾ ਹੈਗਾ ਕਿ ਮੈਂ ਆਪਣੀ ਗੁੜੀਆ ਕੋਲ ਜਾਵਾਂ। ਦੇਖੋ ਅੱਜ ਸਾਡੇ ਦੇਖਦੇ ਦੇਖਦੇ ਦਸ ਵਾਰ ਇਹਨਾਂ ਦੀ ਬੇਟੀ ਦੀ ਵੀਡੀਓ ਕਾਲ ਆਈ ਹੈਗੀ। ਵੀਰ ਵੀ ਭਾਵੁਕ ਹੁੰਦਾ ਹੈਗਾ, ਬੱਚੀ ਵੀ ਰੋਂਦੀ। ਅੱਜ ਸਵੇਰ ਬੱਚੀ ਆਈ ਵੀ ਹੈਗੀ ਤੇ ਵੀਰ ਵੀ ਭਾਵੁਕ ਹੋਇਆ ਸੀ, ਬੱਚੀ ਵੀ ਰੋ ਪਈ। ਦੇਖੋ ਇਹ ਚੀਜ਼ਾਂ ਸਾਨੂੰ ਵੀ ਭਾਵੁਕ ਕਰਦੀਆਂ ਨੇਗੇ, ਉਸੇ ਚੀਜ਼ ਨੂੰ ਲੈ ਕੇ ਅਸੀਂ ਇਹਨਾਂ ਦੇ ਨਾਲ ਬੈਠੇ ਆਂਗੇ, ਜੁੜੇ ਆਂਗੇ। ਤਾਂ ਤੁਹਾਨੂੰ ਵੀ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਵੀਰ ਦਾ ਸਾਥ ਦਿਓ, ਇਹਨਾਂ ਦੇ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਿਲ ਹੋਈਏ ਤੇ ਇਸ ਲੜਾਈ ਨੂੰ ਜਿੱਤੀਏ, ਸਰਕਾਰਾਂ ਤੋਂ ਬਣਦਾ ਹੱਕ ਲਈਏ। ਤਾਂ ਮੇਰੀ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਇਸ ਮੁੱਦੇ ਨੂੰ ਹੋਰ ਜ਼ਿਆਦਾ ਰਾਜਨੀਤਿਕ ਮੁੱਦਾ ਨਾ ਬਣਾਇਆ ਜਾਵੇ। ਸਟੇਟ ਸਰਕਾਰ, ਮਾਨ ਸਰਕਾਰ, ਚਾਹੇ ਰਵਨੀਤ ਬਿੱਟੂ ਜੀ ਨੇ, ਜਿੱਥੇ ਕਿਤੇ ਇਹ ਮਸਲਾ ਅੜਿੱਕਾ ਅੜਿਆ ਹੋਇਆਗਾ, ਜਿੱਥੇ ਇਹ ਮਸਲਾ ਰੁਕਿਆ ਹੋਇਆਗਾ, ਚਾਹੇ ਸਟੇਟ ਗਵਰਨਮੈਂਟ ਨੇ ਕੋਈ ਐਨਓਸੀ ਦੇਣੀ ਆ, ਚਾਹੇ ਰਵਨੀਤ ਬਿੱਟੂ ਜੀ ਵੱਲੋਂ ਕੋਈ ਫਾਈਲ ਤੇ ਸਾਈਨ ਹੋਣੇ ਨੇਗੇ, ਤਾਂ ਸਰਕਾਰਾਂ ਨੂੰ ਵੀ ਬੇਨਤੀ ਆ ਕਿ ਉਹ ਇਸ ਮੰਚ ਤੇ ਆਉਣ, ਆਪਣੀ ਕਲੈਰੀਫਿਕੇਸ਼ਨ ਦੇਣ ਕਿ ਇਹ ਮੈਟਰ ਰੁਕਿਆ ਕਿੱਥੇ ਹੋਇਆਗਾ। ਜਿੱਥੇ ਇਹ ਰੁਕਿਆ, ਅਸੀਂ ਮਿਲ ਜੁਲ ਕੇ ਇਸ ਨੂੰ ਅੱਗੇ ਤੋਰੀਏ ਤੇ ਇਸ ਫਾਟਕਾਂ ਤੇ ਆਉਣ ਵਾਲੀ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਲਈ ਇੱਥੇ ਓਵਰਬ੍ਰਿਜ ਜਾਂ ਅੰਡਰਪਾਸ ਜੋ ਵੀ ਬਣਨਾਗਾ ਉਸ ਨੂੰ ਬਣਾਈਏ ਤੇ ਇਸ ਮੁੱਦੇ ਦਾ ਹੱਲ ਕਰੀਏ। ਤਾਂ ਅੱਗੇ ਮੈਂ ਵੀਰ ਨੂੰ ਵੀ ਕਹੂੰਗਾ ਕਿ ਉਹ ਵੀ ਦੋ ਸ਼ਬਦ ਬੋਲਣ। ਹਾਂਜੀ ਰਿਖੀ ਜੀ।
ਮੇਰੀ ਤਾਂ ਜੀ ਸਾਰੇ ਧੂਰੀ ਵਾਸੀਆਂ ਨੂੰ ਇਹੀ ਬੇਨਤੀ ਆ ਕਿ ਇਹ ਕਿਸੇ ਪਾਰਟੀ ਦਾ ਮਸਲਾ ਨਹੀਂ ਹੈਗਾ, ਕਿਸੇ ਪਾਰਟੀ ਦਾ ਮੁੱਦਾ ਨਹੀਂ, ਇਹ ਕਿਸੇ ਦਾ ਮੇਰਾ ਕੋਈ ਨਿੱਜੀ ਮਸ- ਮੁੱਦਾ ਨਹੀਂ ਹੈਗਾ। ਮੈਂ ਇਹ ਸਾਰੇ ਧੂਰੀ ਦਾ, ਸਾਰੇ ਹਲਕੇ ਦਾ ਜ਼ਰੂਰਤ ਆ, ਸਾਰੇ ਧੂਰੀ ਦੇ ਲੋਕਾਂ ਦੀ ਜ਼ਰੂਰਤ ਆ ਇਹ, ਕਿਉਂਕਿ ਉੱਥੋਂ ਫਾਟਕਾਂ ਥੱਲੋਂ ਦੀ ਬਹੁਤ ਕਠਿਨਾਈਆਂ ਨਾਲ, ਮੰਨ ਲਓ ਇੱਕ ਦੁਖਾਂਤ ਆ ਇਹ ਸਾਡੇ ਧੂਰੀ ਦਾ, ਜਿਹਨੇ ਧੂਰੀ ਨੂੰ ਦੋ ਹਿੱਸਿਆਂ 'ਚ ਵੰਡਿਆ ਪਿਆ ਹੈਗਾ। ਤੇ ਮੇਰੀ ਤਾਂ ਇਹੀ ਬੇਨਤੀ ਹੈ ਕਿ ਆਓ ਆਪਾਂ ਰਲ ਕੇ ਸਾਡੇ ਧੂਰੀ ਨੂੰ ਦੋ ਧੂਰੀਆਂ 'ਚੋਂ ਇੱਕ ਧੂਰੀ ਬਣਾਈਏ, ਆਪਾਂ ਇਹਨੂੰ ਜੋੜੀਏ, ਇੱਕ ਦੂਜੇ ਨਾਲ ਜੋੜੀਏ, ਕਿਉਂਕਿ ਇੱਥੇ ਓਵਰ ਬ੍ਰਿਜ ਦਾ ਆਪਾਂ ਕੰਮ ਸ਼ੁਰੂ ਕਰਵਾਈਏ। ਸੋ ਮੈਂ ਤਾਂ ਇਹੀ ਮੁੱਦਾ ਲੈ ਕੇ ਬੈਠਿਆ ਗਾ, ਕਿਉਂਕਿ ਮੈਥੋਂ ਮੇਰੇ ਧੂਰੀ ਦੇ ਲੋਕਾਂ ਦਾ ਦਰਦ ਨਹੀਂ ਦੇਖਿਆ ਜਾਂਦਾ। ਤੇ ਬਾਕੀ ਜਿਹੜੇ ਬੰਦਿਆਂ ਨੇ ਰਾਜਨੀਤੀ ਕਰਨੀ, ਉਹਨਾਂ ਨੇ ਰਾਜਨੀਤੀ ਕਰਨੀ ਆ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਉਰੇ ਕੋਈ ਵੀ ਪਾਰਟੀ ਦਾ ਲੀਡਰ ਆਉਂਦਾ ਤਾਂ ਉਹ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਹੀਂ ਉਰੇ, ਉਹ ਧੂਰੀ ਵਾਲਿਆਂ ਦਾ, ਮਤਲਬ ਧੂਰੀ ਵਾਲਾ ਬਣ ਕੇ ਆਉਂਦਾ। ਮੈਂ ਸਾਰਿਆਂ ਨੂੰ ਅਪੀਲ ਕੀਤੀ ਸੀ ਕਿ ਜਿੰਨਾ ਟਾਈਮ ਇਹ ਮੰਚ ਤੇ ਆ ਮੈਂ, ਓਨਾ ਟਾਈਮ ਧੂਰੀ ਵਾਲਾ ਗਾ, ਤੇ ਇਹ ਲੜਾਈ ਧੂਰੀ ਵਾਲਾ ਬਣ ਕੇ ਲੜੂੰਗਾ, ਕਿਸੇ ਪਾਰਟੀ ਦਾ ਜਾਂ ਕਿਸੇ ਹੋਰ ਰਾਜਨੀਤਿਕ ਦਲ ਦਾ ਕੋਈ ਵਰਕਰ ਜਾਂ ਨੁਮਾਇੰਦਾ ਬਣ ਕੇ ਨਹੀਂ ਲੜੂੰਗਾ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਜੋ ਆਪਾਂ ਇਹ ਮਸਲਾ ਹੱਲ ਕਰਵਾ ਸਕੀਏ।